ਨਾ ਮੇਰਾ ਨਾਮ ਅਮਰਜੀਤ ਸਿੰਘ ਸੰਨਪੁਰ ਕਪੜਾਇਲ ਸਿੰਘ ਪਿੰਡੋਂ ਤੇ ਜਾਤ ਦਾ ਹਾਂ ਜੀ ਕਿੱਥੇ ਕੰਮ ਕਰ ਰਹੇ ਹੋ ਮੈਂ ਹਰਜੋਸ ਐਸਐਸਪੀ ਕੈਸ਼ ਏਜੰਸੀ ਸੀ 8 ਸਾਲ ਤੋਂ ਕੰਮ ਕਰ ਰਿਹਾ ਟੀ ਆ ਕੀ ਹੋਈ ਵਾਰਦਾਤ ਵਾਰਦਾਤ ਆ ਹੋਈ ਹੈ ਕਿ ਇਹ ਏਜੰਸੀ ਦਾ ਕੈਸ਼ ਹਰ ਵਾਰ ਮੈਂ ਜਮ੍ਹਾਂ ਕਰਾਂਦਾ ਮਾਂ ਤੇ ਅੱਜ ਮੈਂ ਜੀਤੋ ਕੈਸ਼ ਲੈ ਕੇ ਨਿਕਲਿਆ ਤੇ ਦਾਰੂਸਲਮ ਕੋਠੀ ਲਾ ਕੇ ਕਾਲਜ ਰੋਡ ਤੋਂ ਤਿੰਨ ਮੁੰਡਿਆਂ ਨੇ ਪਿੱਛੋਂ ਆ ਕੇ ਮੋਟਰਸਾਈਕਲ ਦੀ ਲੱਤ ਮਾਰ ਕੇ ਮੈਨੂੰ ਡੇਕਤਾ ਤੇ ਮੇਰੀ ਕਿੱਟ ਖੋਹੀ ਮਾਨਯੋਗ ਐਸਐਸਪੀ ਬਟਾਲਾ ਮੈਡਮ ਅਸ਼ਵਨੀ ਗੋਟਿਆਲ ਜੀ ਦੇ ਨਿਸ਼ਾਨਦੇਸ਼ਾਂ ਤੇ ਲੁਟਾਂ ਚੋਰੀ ਖੋ ਲੁਟੋਰੀ ਕਰਨ ਵਾਲੇ ਮਾੜਿਆਂ ਸਰਾਂ ਦੇ ਖਿਲਾਫ ਵੱਡੀ ਇੱਕ ਮਹਿੰਮ ਨੂੰ ਉਸ ਵਲੇ ਇੱਕ ਭਾਰੀ ਸਬਤਾ ਪ੍ਰਾਪਤ ਹੋਈ ਨਾਮ ਹੈ ਰਾਜੀ ਅਮਰਜੀਤ ਸਿੰਘ ਸੰਨ ਗੁਰਦੇਵਾਲ ਸਿੰਘ ਪਿੰਡ ਤੇ ਜੱਦਾ ਹਾਂਜੀ ਕਿੱਥੇ ਕੰਮ ਕਰ ਰਹੇ ਹੋ ਮਹਰ ਜੋ ਸਪੀਕ ਐਸਐਸਪੀ ਕੈਸ ਏਜੰਸੀ ਜੀ 8 ਸਾਲ ਤੋਂ ਕੰਮ ਕਰ ਰਹੇ ਹਾਂ ਕੀ ਹੋਈ ਬਾਤ ਹੈ ਵਾਰਦਾਤਾ ਹੋਈ ਕਿ ਇਹ ਜਿੰਸੀ ਦਾ ਕੈਸ਼ ਹਰ ਵਾਰ ਮੈਂ ਜਮ੍ਹਾਂ ਕਰਾਂਦਾ ਵਾਂ ਤੇ ਅੱਜ ਮੈਂ ਜਿਹੜਾ ਕੈਸ਼ ਲੈ ਕੇ ਨਿਕਲਿਆ ਤੇ ਦਾਲੂਸਲਾਂ ਉਠੀ ਲਾ ਕੇ ਕਾਲਜ ਰੋਡ ਤੋਂ ਤਿੰਨ ਮੁੰਡਿਆਂ ਨੇ ਪਿੱਛੋਂ ਆ ਕੇ ਮੋਟਰਸਾਈਕਲ ਦੀ ਲੱਤ ਮਾਰ ਕੇ ਮੈਨੂੰ ਟੇਕਤਾ ਤੇ ਮੇਰੀ ਕਿੱਟ ਖੋਲੀ ਕਿੰਧਾ ਕਿੰਨੀ ਹਾਂ ਕਿੱਟ ਮੇਰੀ ਤੇ ਦੋ ਤਿੰਨ ਬੰਦੇ ਸੀ ਤੇ ਇੱਕ ਨੂੰ ਲੋਹੇ ਦਾ ਡਾਤਰ ਮਾਰਿਆ ਦੋ ਤਿੰਨ ਤੇ ਫਿਰ ਉਹ ਕਾਲਜ ਵਾਲੀ ਬਾਗ ਵਾਲੀ ਗਲੀ 'ਚ ਵੜ ਗਏ ਆ ਹਾਂਜੀ ਦੋ ਮੂੰਹ ਬੰਨੇ ਸੀ ਆ ਦੋਨੇ ਮੂੰਹ ਬੰਨੇ ਸੀ ਇਹ ਕੋਤਨ ਕੇ ਮੂੰਹ ਸੀ ਇਹਨੇ ਮ ਨੂੰ ਡਾਕਟਰ ਮਾਰਿਆ ਜਾਣ ਕਰਤਾ ਸੀ ਹਾਂ ਜਿਹਨੇ ਡਾਕਟਰ ਮਾਰਿਆ ਉਹਨੇ ਪਛਾਣਾ ਬਾਕੀ ਨੇ ਮੂੰਹ ਤਰਪੇਸ ਕਿੰਨੇ ਪੈਸੇ ਲੱਗ ਗਏ ਏਜੰਸੀ ਦਾ ਕੈਸ਼ 175000 ਤੇ ਮੇਰਾ ਪਰਸਨਲ ਪਰਸ ਸੀ ਉਸੇ ਏਟੀਐਮ ਪੈਨ ਕਾਰਡ ਔਰ ਜੋ ਮੋਟਰਸਾਈਕਲ ਦੇ ਸਾਰੇ ਕਾਗਜ਼ ਸਾਰੇ ਕਿੱਠੇ ਦੇ ਸੀ ਕੀਟੀ ਲੈ ਗਏ ਹੋਰ ਕੀ ਮੰਗੇ ਤੁਹਾਡੇ ਮੰਗੇ ਸਰ ਕੇ ਏਜੰਸੀ ਦਾ ਕੈਸ਼ ਉਹ ਕਵਰ ਰਿਕਵਰ ਕੀਤਾ ਜਾਏ ਤੇ ਹਟਾ ਵੀ ਕੀਤਾ ਜਾਏ ਹਾਂਜੀ ਚਲੋ ਛੱਟਪੱਟ ਲੱਗੇ ਚਲੋ ਤੇ ਕੋਈ ਗੱਲ ਇਲਾਜ ਹੋ ਜਾਊਗਾ ਕਰਾ ਲਾਂਗੇ ਆਪਾਂ ਲੇਕਿਨ ਜੋ ਮਾਲਕ ਦਾ ਕੈਸ਼ ਜਮਾ ਹੋਇਆ ਉਹ ਮਿਲ ਜਾਏ ਤਾਂ ਕਿ ਉਹਨੂੰ ਵੀ ਤਸੱਲੀ ਹੋ ਜਾਏ ਕਿ ਭਈ ਮੇਰਾ ਕੈਸ਼ਲ ਲੁੱਟਿਆ ਗਿਆ ਬਰਾਬਰ ਹੋ ਗਿਆ। ਬਾਕੀ ਮਾਲਕ ਦੇ ਕਿਰਾਏ ਸਪਲਵਨ ਸਿੰਘ ਜੀ ਆ ਗਰਦਾਸਪੁਰ ਦੇ ਉਹ ਕੱਲ ਆਉਗੇ ਤੇ ਭਾਂਦੀ ਕਰਕੇ ਬੰਦੇ ਮੈਂ ਆ ਕੇ ਕਰ ਦਾਂ ਤੇ ਉਸ ਮੌਕੇ ਤੇ ਪੁੱਛ ਉਹ ਬਿਲਕੁਲ 25112 ਤੇ ਮੈਂ ਡਾਇਲ ਕੀਤਾ ਸੀ ਤੇ ਉਹਨਾਂ ਦਾ ਰਿਸਪਾਂਸ ਚੰਗਾ ਰਿਹਾ ਤੇ ਉਸੇ ਟਾਈਮ ਪੁਲ ਸਾਂ। ਮਾਨਯੋਗ ਐਸਐਸਪੀ ਬਟਾਲਾ ਮੈਡਮ ਅਸ਼wini ਗੋਟਿਆਲ ਜੀ ਦੀ ਨਿਸ਼ਾਨਦੇਸ਼ਾਂ ਤੇ ਲੁੱਟਾਂ ਚੋਰੀ ਖੋ ਲੁਟੋਰੀ ਕਰਨ ਵਾਲੇ ਮਾਰਿਆਂ ਸਰਾਂ ਦੇ ਖਿਲਾਫ ਵਿੱਡੀ ਇੱਕ ਮਹਿੰਮ ਨੂੰ ਉਸ ਵਲੇ ਇੱਕ ਭਾਰੀ ਸਬਤਾ ਪ੍ਰਾਪਤ ਹੋਈ ਜਦੋਂ ਮਿਤੀ 22 11 23 ਨੂੰ ਕਰੀਬ 3:20 ਮਿੰਟ ਤੇ ਇੱਕ ਕਿਸੇ ਕੰਪਨੀ ਪੈਂਦੀ ਹੈ ਗੈਸ ਏਜੰਸੀ ਹੈ ਜਿਸ ਦਾ ਹਰਜੋਸ਼ਨ ਉਸ ਦੇ ਕਰਿੰਦੇ ਕੋਲੋਂ ਤਿੰਨ ਮੋਟਰਸਾਈਕਲ ਮੋਟਰਲ ਦੇ ਜਿਹੜੇ ਸਵਾਰ ਤਿੰਨ ਬੰਦੇ ਸੀ ਉਹਨਾਂ ਨੇ ਉਹਦੇ ਪਰਸ ਤੇ ਪੈਸੇ ਖੋਲੇ ਸੀ ਉਸ ਵਾਰਦਾਤ ਨੂੰ ਉਸੇ ਵਕਤ ਐਸ ਐਚ ਓ ਨੇ ਆਪਣਾ ਪਰਚਰ ਰਿਸਟਰ ਕਰਕੇ ਆਪਣੀ ਤਫਤੀਸ਼ ਸ਼ੁਰੂ ਕਰ ਲਈ ਆਂਦੀ ਤੇ ਐਸਟੂ ਦੀ ਬੜੀ ਜੀ ਟੀਮ ਤੇ ਸੀਏ ਦੀ ਟੀਮ ਨੇ ਰਲ ਕੇ ਇੱਕ ਇਸ ਮੋਹਮ ਇਸੇ ਦੇ ਬਾਰਤੂਲ ਕ੍ਰੇਸ ਕਰਮੇ ਚੋ ਸਫਲਤਾ ਪ੍ਰਾਪਤ ਕੀਤੀ ਹੈ ਉਤੇ ਤਿੰਨੇ ਨੌਜਵਾਨ ਜਿਹੜੇ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਉਹਨਾਂ ਤੋਂ ਜਿਹੜੀ ਅਬਾਊਟ 50000 ਰੁਪਈਆ ਜਿਹੜੀ ਲੁੱਟ ਦੀ ਪੈਸੇ ਉਹ ਬਰਾਮਦ ਕੀਤੇ ਆ ਉਸ ਵਾਰਤੂਲ ਦੇ ਵਿੱਚ ਵਰਤਿਆ ਮੋਟਰਸਾਈਕਲ ਬਰਾਮਦ ਕੀਤਾ ਤੇ ਦਾਕਟਰ ਬਰਾਮਦ ਕੀਤਾ ਕਿੰਨੀ ਮਾਤਰੀ ਸੋ ਪੈਸੇ ਕਿੰਨੇ ਟੋਟਲੇ ਟੋਟਲੀ ਇਹਦੇ ਵਿੱਚ ਜਿਹੜੇ ਉਹ 1,75,000 ਰੁਪਏ ਦੀ ਮਾਉਂਟ ਲਖਾਈ ਸੀ ਉਹਨਾਂ ਨੇ ਤੇ ਜਿਹੜੇ ਤਿੰਨੇ ਵਿਅਕਤੀ ਨੇ ਇਹਨੇ ਕੁਝ ਪੈਸੇ ਆਪਣੇ ਜਿਹੜੇ ਨਸ਼ੇਪਤੀ ਸਿਸਟਮ ਨੂੰ ਖਰਚ ਲਿੱਤੇ ਤੇ ਉਹ तकरीबन ਫਿਲਹਾਲ 50,000 ਬਰਾਮਦ ਹੋਏ ਨੇ ਬਾਕੀ ਇਹ ਜਿਹੜੇ ਤਿੰਨੇ ਕਿਊਜ਼ ਨਿਹੜੇ ਕੋਲ ਰਿਮਾਂਡ ਤੇ ਨੇ ਹੋਰ ਬਰਾਮਦ ਵੀ ਕਰਾਂਗੇ। ਹੋਰ ਰਿਕਾਰਡ ਕਿਸ ਤਰ੍ਹਾਂ ਦਾ? ਇਹ ਜਿਹੜਾ ਇਹਨਾਂ ਦੇ ਪਿੱਛੇ ਪਿਛੋਕੜ ਇਹਨਾਂ ਦੇ ਪਹਿਲਾਂ ਪਰਚੇ ਹੈਗੇ ਨੇ ਤਿੰਨਾਂ ਵਿੱਚੋਂ ਦੋਹਾਂ ਦੇ ਪਹਿਲਾਂ ਪਰਚੇ ਹੈਗੇ ਨੇ। ਸਰ ਉਮਰ ਕੀ ਤੀਨਾਂ ਮੁਰਿਆ ਸੀ? ਇਹ ਸਾਰੇ ਹੀ ਬੌਟੀਤੀ ਸਾਲ ਦੇ ਨੇ ਕਿ ਕੀ ਕਿਹੜਾ ਲਾਈ ਦੀ ਹੈ ਇਹਨਾਂ ਉੱਤੇ 382 ਬੀ ਦਾ ਪਰਸੈਂਟਸ ਕੀਤਾ ਗਿਆ ਤੇ ਇਹ ਇੱਕ ਬੜੀ ਬੜੀ ਕਮਯਾਬੀ ਹੈ ਜੋ ਕਿ ਕ੍ਰਾਈਮ ਹੋਏ ਨਾ ਤੇ ਇਹ ਲ ਇਹਦਾ ਮਕੀਕ ਨੈਚਰਲ ਫਰੋਮਿਨਾ ਹੈ ਬਟ ਉਸਨੂੰ ਫਿਰ ਜਲਦੀ ਟ੍ਰੇਸ ਕਰ ਲੈਣਾ ਇਹ ਸਾਡੀ ਪੁਲਿਸ ਦੀ ਸੀਏਡੀ ਟੀਮ ਨੇ ਨਾਲ ਰਸਯੋਗ ਦੇ ਕੇ ਐਸਓ ਸਾਹਿਬ ਦੀ ਪੂਰੀ ਟੀਮ ਨੇ ਦਿਨ ਰਾਤ ਕੰਮ ਕਰਕੇ ਕੁਝ ਦਿਨਾਂ ਵਿੱਚ ਇਹ ਵਾਦਾ ਟ੍ਰੇਸ ਕੀਤੀ ਹੈ ਇਹਦਾ ਪ੍ਰਮਾਣ ਵੀ ਲਿਆਵੇ ਹੋ ਰਿਹਾ ਹੈ ਸਾਹਿਬ ਜੀ ਹਾਂ ਜਾਨੀ ਅਸੀਂ ਇਹ ਜਿਹੜੇ ਤਿੰਨੇ ਵੀੜੇ ਦੋਸ਼ੀ ਨਹੀਂ ਹਰ ਕੋਪਰ ਸਮਾਨਦੇ ਨੇ ਜਿਹੜੀ ਰਿਕਵਰੀਸ ਹੋਈਆਂ ਨੇ ਇਸ ਤੋਂ ਹੋਰ ਫਦਰ ਕਵਰੀਆਂ ਕਰਾਂਗੇ